ਕੀਤਾ ਔਰ ਇਹਦੇ ਨਾਲ ਇਹ ਮੇਰੇ ਬ੍ਰਦਰ ਰਕੇਸ਼ ਸੋਤੇ ਤੇ ਹਮਲਾ ਹੋਇਆ।
ਭਾਈ, ਕਿਹਦੇ ਤੇ ਹਮਲਾ?
ਇਸ ਤੋਂ ਬਾਅਦ ਜਦੋਂ ਲਾਈਵ ਚੱਲ ਰਿਹਾ, ਚੱਲ- ਚੱਲਦੇ ਲਾਈਵ 'ਚ ਨਿੱਕੂ ਭਾਰਤੀ ਇਸ ਕੰਪੇਨ 'ਚ ਆਇਆ ਔਰ ਮੈਂ ਇਹਨੂੰ ਕਿਹਾ ਵੀ ਇਹ ਤੂੰ ਗਲਤ ਬਾਜੀ ਪਾ ਰਿਹਾ ਔਰ ਗਲਤ ਕੰਮ ਕਰ ਰਿਹਾ, ਤੂੰ ਪਹਿਲ ਕੀਤੀ, ਅਸੀਂ ਤੈਨੂੰ ਕਾਨੂੰਨੀ ਤਰੀਕੇ ਨਾਲ ਮਾਰਾਂਗੇ, ਹੁਣ ਤੈਨੂੰ ਦੱਸਾਂਗੇ।
ਨਿੱਕੂ ਭਾਰਤੀ ਕੌਣ ਹੈ?
ਨਿੱਕੂ ਭਾਰਤੀ ਝਾੜੂ ਦਾ, ਆਮ ਆਦਮੀ ਪਾਰਟੀ ਦਾ ਉਮੀਦਵਾਰ ਆ ਔਰ ਗੁੰਡਾਗਰਦੀ ਝਾੜੂ ਵਾਲਿਆਂ ਦੀ ਸ਼ੁਰੂ ਹੋ ਚੁੱਕੀ ਆ। ਐਮਐਲਏ ਅਸ਼ੋਕ ਪ੍ਰੈਸ਼ਰ ਉਹਨਾਂ ਦੀ ਨਿਗਾਹ 'ਚ ਆ। ਜਿਹੜਾ ਕੰਮ ਸਾਡੇ ਨਾਲ ਇੱਕੀ ਦਸੰਬਰ ਨੂੰ ਹੋਣਾ ਸੀਗਾ, ਜਿਹੜੀ ਚੋਣਾਂ ਦਾ ਦਿਨ ਆ, ਉਹ ਸਾਡੇ ਨਾਲ ਅੱਜ ਹੀ ਸ਼ੁਰੂ ਹੋ ਗਿਆ ਵਾ। ਅਗਰ ਮੈਂ ਇੰਨੇ ਸਕੈਮ ਬ੍ਰੇਕ ਕੀਤੇ ਹੋਏ ਆ, ਉਸ ਤੋਂ ਇਲਾਵਾ ਮੈਂ ਬੀਜੇਪੀ ਦਾ ਕੈਂਡੀਡੇਟ ਆ। ਮੈਂ ਭਾਰਤ ਸਰਕਾਰ ਤੋਂ, ਆਪਣੀ ਪਾਰਟੀ ਤੋਂ, ਪੰਜਾਬ ਪ੍ਰਧਾਨ ਤੋਂ, ਅਵਿਨਾਸ਼ ਰਾਏ ਖੰਨਾ ਜੀ ਤੋਂ ਇਹ ਬੇਨਤੀ ਕਰਦਾ, ਜ਼ਿਲ੍ਹਾ ਪ੍ਰਧਾਨ ਜੀ ਤੋਂ, ਆਪਣੇ ਸੈਂਟਰ ਦੇ ਸਾਡੇ ਪੰਜਾਬ ਦੇ ਗੁਰਦੇਵ ਸ਼ਰਮਾ ਦੇਵੀ ਤੋਂ ਕਿ ਹੁਣ ਪ- ਸੈਂਟਰ ਦੀਆਂ ਟੁਕੜੀਆਂ ਆਣ ਇੱਥੇ ਤਾਂ ਚੁਣਾਵ ਸੰਪੰਨ ਹੋਣਾ, ਨਹੀਂ ਤਾਂ ਮੈਨੂੰ ਤੇ ਮੇਰੇ ਪਰਿਵਾਰ ਨੂੰ, ਮੇਰੀ ਪਾਰਟੀ ਦੇ ਲੋਕਾਂ ਨੂੰ ਖਤਰਾ ਵਾ। ਔਰ ਜਿੱਦਾਂ ਮੈਂ ਸੀਪੀ ਸਾਹਿਬ ਪਿਛਲੇ ਨੂੰ ਮਿਸਟਰ ਸ- ਮਨਦੀਪ ਜੀ ਨੂੰ ਦਿੱਤੀ ਸੀ ਐਪਲੀਕੇਸ਼ਨ, ਮਨਦੀਪ ਸਿੰਘ ਜੀ ਨੂੰ, ਵੀ ਸਾਡੇ ਤੇ ਜਾਨਲੇਵਾ ਹਮਲਾ ਹੋਣਾ ਵਾ, ਔਰ ਉਹ ਹਮਲੇ ਦੀ ਸਾਜ਼ਿਸ਼ ਤੋਂ ਰਚ ਕੇ ਅੱਜ ਉਹਨੂੰ ਪੂਰਾ ਲਾਗੂ ਕੀਤਾ ਗਿਆ। ਇਹਦੇ ਮੈਂ ਦੱਸੂਗਾ ਕਿ ਕਿਹੜੇ ਕਿਹੜੇ ਬੰਦੇ ਨੇ ਕੀਤਾ। ਮੈਂ ਚਾਹਨਾ ਕਿ ਇਹਦੇ ਵਿੱਚ ਜੇਕਰ ਪੰਜਾਬ ਸਰਕਾਰ ਨੇ, ਸੀਪੀ ਸਾਹਿਬ ਨੇ ਸਾਡੀ ਸੁਰੱਖਿਆ ਮੁਹੱਈਆ ਨਾ ਕਰਾਈ, ਸਾਡੇ ਪਰਿਵਾਰ ਨੂੰ ਕੁਝ ਹੋ ਗਿਆ, ਇਹਦੀ ਆਮ ਆਦਮੀ ਪਾਰਟੀ ਦੇ ਐਮਐਲਏ, ਮੌਜੂਦਾ ਮੌਜੂਦਾ ਸਰਕਾਰ ਔਰ ਸੀਪੀ ਸਾਹਿਬ ਲੁਧਿਆਣਾ ਹੋਣਗੇ। ਔਰ ਮੈਂ ਆਪਣੀ ਪ- ਕੇਂਦਰ ਦੀ ਸਰਕਾਰ ਤੋਂ ਬੇਨਤੀ ਕਰਨਾ ਚਾਹੁੰਦਾ ਕਿ ਜਿਹੜੀ ਐਸਸੀ ਕਮਿਸ਼ਨ ਦੇ ਉਸ ਟਾਈਮ ਵਿਜੇ ਸਾਂਪਲਾ ਜੀ ਨੇ ਤੇਰੀ ਮੇਰੀ ਦਰਖਾਸਤ ਤੇ ਮੈਨੂੰ ਸਿਕਿਉਰਿਟੀ ਪ੍ਰੋਵਾਈਡ ਕਰਨ ਲਈ ਰਿਕਮੈਂਡ ਕੀਤਾ ਸੀ, ਉਹ ਪਿਛਲੇ ਸੀਪੀ ਨੇ ਬਿਲਕੁਲ ਦਰਕਨਾਰ ਕਰ ਦਿੱਤੀ ਆ। ਉਹ ਸਾਡੀ ਜਿਹੜੀ ਸਿਕਿਉਰਿਟੀ ਆ, ਮੇਰੀ ਲੈਟਰ ਆ, ਉਹ ਬਿਲਕੁਲ ਬਾਉਂਡ ਕਰ ਦਿੱਤੀ ਗਈ ਆ।
ਪੁਲਿਸ ਨੂੰ ਇਤਲਾਹ ਦਿੱਤੀ ਕੋਈ?
ਮੈਂ ਸੀਪੀ ਸਾਹਿਬ ਨਾਲ ਖੁਦ ਫੋਨ ਤੇ ਗੱਲ ਕੀਤੀ ਆ, ਉਹਨਾਂ ਨੂੰ ਹੁਣ ਲਾਈਵ ਲੋਕੇਸ਼ਨ ਵੀ ਭੇਜਤੀ ਆ, ਉਹਨਾਂ ਨੂੰ WhatsApp message ਵੀ ਪਾਤਾ ਔਰ ਸੀਪੀ ਸਾਹਿਬ ਮੈਨੂੰ ਥਾਣਾ ਪੁੱਛ ਰਹੇ ਸੀ, ਮੈਂ ਥਾਣਾ ਵੀ ਦੱਸਤਾ ਵਾ। ਅਗ ਇਹ ਝਾੜੂ ਦੀ ਬੁਖਲਾਹਟ ਆ, ਹਾਰ ਦੀ ਬੁਖਲਾਹਟ ਆ। ਮੈਨੂੰ ਤੇ ਮੇਰੇ ਪਰਿਵਾਰ ਨੂੰ ਆ ਦੇਖੋ ਖੂਨ ਨਾਲ ਰੰਗ ਦਿੱਤਾ ਗਿਆ, ਮੇਰੀ ਪਾਰਟੀ ਦਾ ਕਮਲ ਦਾ ਫੁੱਲ ਵੀ ਖੂਨ 'ਚ ਰੰਗਿਆ ਗਿਆ ਵਾ। ਇਹ ਇਤਿਹਾਸ ਰਹੂਗਾ ਕਿ ਹਮੇਸ਼ਾ ਲੋਕਾਂ ਨੇ ਸ਼ਰੀਫ ਤੇ ਇਮਾਨਦਾਰ ਲੋਕਾਂ ਨੂੰ ਚੁਣਿਆ ਵਾ, ਗੁੰਡੇ ਲੋਕਾਂ ਨੂੰ ਕਦੀ ਨਹੀਂ ਚੁਣਿਆ। ਇਹ ਗੁੰਡਾਗਰਦੀ ਆਮ ਆਦਮੀ ਪਾਰਟੀ ਦਾ ਨਿੱਕੂ ਭਾਰਤੀ ਕਰਾ ਰਿਹਾ। ਮੈਂ ਇੱਥੇ ਦੇ ਵੋਟਰਾਂ ਨੂੰ ਅਪੀਲ ਕਰਨਾ ਚਾਹੁੰਦਾ, ਸੋਚ ਕੇ ਵੋਟ ਪਾਈਓ। ਜੇ ਸਾਡੇ ਨਾਲ ਇੰਨਾ ਕੁਝ ਹੋ ਸਕਦਾ, ਅਸੀਂ ਨੁਮਾਇੰਦਗੀ ਕਰਦੇ ਹਾਂ, ਤੇ ਤੁਸੀਂ ਕਿਤੇ ਗਲਤ ਆਪਣਾ ਕਰਦਾ, ਤੁਹਾਡੇ ਨਾਲ ਕੀ ਕਰਨਗੇ?
ਚੋਣ ਜਾਬਤਾ ਲੱਗੀਆਂ ਇਹ, ਮਾਹੌਲ ਕਿਸ ਤਰ੍ਹਾਂ ਦੇਖਦੇ ਹੋ ਕੋਈ?
ਮਾਹੌਲ ਇੱਥੇ ਸੈਂਸਿਟਿਵ ਮਾਹੌਲ ਆ, ਖਾਸ ਕਰਕੇ ਤੀਹ ਨੰਬਰ ਵਾਰਡ ਦੇ ਵਿੱਚ। ਤੀਹ ਨੰਬਰ ਵਾਰਡ ਬਹੁਤ ਜ਼ਿਆਦਾ ਸੈਂਸਿਟਿਵ ਆ। ਸਾਡੇ ਬੀਜੇਪੀ ਦੇ ਹੋਰ ਜਿਹੜੇ ਅ, ਆਗੂ ਨੇ, ਉਹਨਾਂ ਤੇ ਪਹਿਲਾਂ ਪਰਚੇ ਵੀ ਪਰਾਏ- ਪਵਾਏ ਗਏ ਮੌਜੂਦਾ ਸਰਕਾਰ ਦੇ ਐਮਐਲਏ ਵੱਲੋਂ ਔਰ ਇਹ ਜਾਨਲੇਵਾ ਹਮਲਾ ਹੋ ਗਿਆ ਵਾ। ਅਸੀਂ ਇਹਨੂੰ ਬਰਦਾਸ਼ਤ ਨਹੀਂ ਕਰਾਂਗੇ। ਸਾਨੂੰ ਪਤਾ ਲੋਕਾਂ ਨੇ ਸਾਨੂੰ ਪਿਆਰ ਦੇ ਰਹੇ ਆ, ਅਸੀਂ ਜਿੱਤਾਂਗੇ ਵੀ ਔਰ ਸਾਡਾ ਹਾਰ ਦਾ, ਜਿਹੜੀ ਇਹਨਾਂ ਦੀ ਹਾਰ ਦਾ ਜਵਾਬ ਆ, ਅਸੀਂ ਜਿੱਤ ਕੇ ਦੇਵਾਂਗੇ।
ਕੀ ਲੱਗਦਾ ਕਿ ਇਹ ਕਿਤੇ ਨਾ ਕਿਤੇ ਹਾਰ ਦੇ ਮੁਤਾਬਿਕ ਹੀ ਇਹ ਤੁਹਾਡੇ
ਬਿਲਕੁਲ ਹਾਰ ਦੇ ਮੁਤਾਬਿਕ ਸੋਚੀ ਸਮਝੀ ਪਲੈਨਿੰਗ ਦੇ ਤਹਿਤ ਔਰ ਜਿੰਨੇ ਮੈਂ ਪਿੱਛੇ ਸਕੈਮ ਬ੍ਰੇਕ ਕੀਤੇ, ਇਹ ਸਾਰੇ ਦੇ ਤਹਿਤ ਇਹ ਗੇਮ ਹੋਈ ਆ ਸਾਰੀ।
ਭਾਜੀ, ਕੀ ਆ, ਪ੍ਰਚਾਰ ਕਰਨ ਦਾ ਸਭ ਨੂੰ ਹੱਕ ਹੈ, ਪਰ ਇਦਾਂ ਪ੍ਰਚਾਰ ਕਰਨਾ ਭਾਰੀ ਪੈ ਗਿਆ।
ਕੋਈ ਗੱਲ ਨਹੀਂ, ਸਾਨੂੰ ਪ੍ਰਚਾਰ ਕਰਨਾ ਐਡਾ ਭਾਰੀ ਨਹੀਂ ਪੈ ਸਕਦਾ। ਉਹਦਾ ਕਾਰਨ ਇਹ ਆ ਕਿ ਅਸੀਂ ਐਂਡ ਤੱਕ ਵੀ ਕੁੱਟ ਖਾ ਕੇ ਵੀ ਉੱਥੇ ਪ੍ਰਚਾਰ ਕਰਨ ਗਏ, ਦੁਬਾਰਾ ਫੇਰ ਹਮਲਾ ਕਰਤਾ। ਮੇਰੇ ਛ- ਵੱਡੇ ਬੇਟੇ ਨੇ ਜਦੋਂ ਉਹਨੇ ਦੇਸੀ ਕੱਟਾ ਤਾਨਿਆ ਵਿਨੇ ਸੱਭਰਵਾਲ ਨੇ, ਉਸ ਤੋਂ ਬਾਅਦ ਉਹਦਾ ਪਿਓ ਅਜੇ ਸੱਭਰਵਾਲ ਆਇਆ, ਹਥਿਆਰਾਂ ਨਾਲ ਲੈਸ ਆਇਆ, ਉਹਦੇ ਨਾਲ ਹੋਰ ਉਹਦੇ ਸਾਥੀ ਆਏ।
ਕਿੰਨੇ ਜਾਣੇ ਸੀਗੇ ਭਾਜੀ?
ਇਹ ਘੱਟੋ ਘੱਟ ਸੌ ਤੋਂ ਡੇਢ ਸੌ ਬੰਦਾ ਸੀਗਾ ਜੀ। ਔਰ ਜਿਹੜੇ ਮੌਕੇ ਤੇ ਮੈਂ ਛੇ ਬੰਦੇ ਨੂੰ ਮੌਜੂਦਾ ਚੰਗੀ ਤਰ੍ਹਾਂ ਪਛਾਣਦਾ, ਬਾਈ ਨੇਮ ਬਾਈ ਫੇਸ।
ਤੇ ਕਿਹਦੀ
ਔਰ ਸਾਡੀ ਜਾਨ ਨੂੰ ਹਮਲਾ ਵਾ ਹਮਲਾ ਹੋਇਆ ਵਾ ਔਰ ਸਾਡੀ ਜਾਨ ਮਾਲ ਦਾ ਨੁਕਸਾਨ ਭਰਪਾਈ ਨਾ ਸੀਪੀ ਸਾਹਿਬ ਕੋਲ ਹੋਣੀ ਆ, ਨਾ ਪੰਜਾਬ ਸਰਕਾਰ ਤੋਂ ਹੋਣੀ ਆ। ਮੈਂ ਆਪਣੀ ਕੇਂਦਰ ਦੀ ਸਰਕਾਰ ਤੋਂ ਬੇਨਤੀ ਕਰਦਾ ਕਿ ਮੈਨੂੰ ਤੇ ਮੇਰੇ ਪਰਿਵਾਰ ਨੂੰ ਸਿਕਿਉਰਿਟੀ ਦਿੱਤੀ ਜਾਵੇ ਤਾਂ ਕਿ ਮੈਂ ਜਿੱਤ ਯਕੀਨੀ ਬਣਾ ਸਕਾਂ।
ਕਿਹੜੇ ਕਿਹੜੇ ਹਥਿਆਰ ਸੀਗੇ ਉਹਨਾਂ ਦੇ, ਕਿੰਨੇ ਕੁ ਜਾਣੇ ਸੀਗੇ?
ਉਹਨਾਂ ਕੋਲ ਟੋਕੇ ਟਾਕਵੇ ਸੀਗੇ। ਨਿੱਕੂ ਭਾਰਤੀ ਦਾ ਬਕਾਇਦਾ ਖੁਦ ਦਾ ਮੀਟ ਦਾ ਕੰਮ ਆ, ਮੀਟ ਵਾਲੇ ਟੋਕੇ ਇਸਤੇਮਾਲ ਹੋ ਰਹੇ ਸੀਗੇ। ਔਰ ਇਹਦੇ ਵਿੱਚ ਦੋ ਵਾਰੀ ਦੇਸੀ ਕੱਟਾ ਮੇਰੇ ਜਦੋਂ ਮੇਰੇ ਤੇ ਤਾਨਿਆ, ਮੇਰੇ ਬ੍ਰਦਰ ਤੇ ਮੇਰੇ ਬ੍ਰਦਰ ਤੇ ਉਸ ਤੋਂ ਬਾਅਦ ਉਹਨਾਂ ਨੇ ਹਮਲੇ ਵੀ ਕੀਤੇ ਹਥਿਆਰਾਂ ਨਾਲ, ਤੇਜ਼ ਹਥਿਆਰਾਂ ਨਾਲ, ਤਿੰਨ ਚਾਰ ਵਾਰ ਅਟੈਂਪਟ ਲਿੱਤੀਆਂ, ਜਿਹਦੇ ਕਰਕੇ ਮੇਰੇ ਬ੍ਰਦਰ ਦਾ ਆਹ ਹਾਲ ਹੋ ਗਿਆ।
ਕਿੱਥੇ ਕਿੱਥੇ ਸੱਟਾਂ ਲੱਗੀਆਂ ਸਰ?
ਆਹ ਸਿਰੀਆਂ ਸਿਰ ਸਿਰ ਤੇ ਇੰਜਰੀਆਂ ਆਈਆਂ, ਈਵਨ ਕਿ ਸਾਡੇ ਹੋਰ ਸਾਥੀਆਂ ਦੇ ਵੀ ਤਿੰਨ ਜਣੇ ਦੇ ਇੰਜਰੀਆਂ ਆਈਆਂ ਔਰ ਮੌਕੇ ਤੇ ਹਫੜਾ ਦਫੜੀ ਮਚ ਗਈ। ਬੜੇ ਪਲਾ- ਸੂਝਵਾਨ ਸ਼ਾਰਪ ਗੈਂਗਸਟਰ ਬੁਲਾਏ ਹੋਏ ਆ।
ਹੋਰ ਵੀ ਕੋਈ ਜਾਣੇ?
ਔਰ ਮੈਨੂੰ ਇਹ ਵੀ ਜਾਣਕਾਰੀ ਆ ਕਿ ਨਿੱਕੂ ਭਾਰਤੀ ਨੇ ਲੁਧਿਆਣੇ ਦੇ ਘੋੜਾ ਕਲੋਨੀ ਦੇ ਗੈਂਗਸਟਰ ਨਹੀਂ ਹੈਗੇ, ਇਹਦੇ ਨਾਲ ਇਹ ਜਿਹੜੇ ਅਹ, ਅਹ, ਫਗਵਾੜੇ ਤੋਂ, ਜਲੰਧਰ ਤੋਂ ਵੀ ਗੈਂਗਸਟਰ ਡੇਢ ਸੌ ਤੋਂ ਢਾਈ ਸੌ ਬੰਦਿਆਂ ਦਾ ਜਿਹੜਾ ਕਾਫਲਾ ਬੁਲਾ ਕੇ ਰੱਖਿਆ ਹਥਿਆਰਾਂ ਦੇ ਨਾਲ ਔਰ ਸਾਈਡ ਤੇ ਬਿਠਾਇਆ। ਜਿਹੜਾ ਸ਼ੋਅ ਹੋਣਾ ਸੀ, ਉਹ ਹੋਣਾ ਸੀ ਇੱਕੀ ਦਸੰਬਰ ਨੂੰ ਵੋਟਾਂ ਵਾਲੇ ਦਿਨ, ਔਰ ਉਹਦੇ ਪਹਿਲਾ ਟ੍ਰੇਲਰ ਸਾਨੂੰ ਅੱਜ ਮਿਲ ਗਿਆ, ਜਿਹੜਾ ਜਾਨ ਦਾ ਖਤਰਾ ਹੋ ਗਿਆ।
ਇਲੈਕਸ਼ਨ ਕਮਿਸ਼ਨ ਨੂੰ ਕੀ ਅਪੀਲ ਕਰਨਾ ਚਾਹੋਗੇ?
ਇਲੈਕਸ਼ਨ ਕਮਿਸ਼ਨ ਨੂੰ ਇਹ ਕਹਿਣਾ ਚਾਹਾਂਗਾ ਵੀ ਇੰਨਾ ਚੰਗਾ ਜੇ ਤੁਹਾਨੂੰ ਲੱਗਦਾ ਕਿ ਸਾਡੇ ਤੇ ਹਮਲੇ ਹੋ ਕੇ ਝਾੜੂ ਨੂੰ ਵਿਜੇ ਕਰਾਉਣਾ ਵਾ, ਤੁਸੀਂ ਵੈਦਾਂ ਹੀ ਕਹਿ ਦਿਓ ਅਸੀਂ ਕੰਪੇਨ ਨਹੀਂ ਕਰਦੇ, ਝਾੜੂ ਨੂੰ ਪੂਰੇ ਪੰਜਾਬ 'ਚੋਂ ਜੇਤੂ ਕਰਾਰ ਕਰ ਦਿਓ। ਧੰਨਵਾਦ।